ਲਓ ਜੀ ਭੈਣੋ, ਸਾਰੇ ਹੀ ਸੂਟ ਤੁਹਾਡੇ ਵਾਸਤੇ ਲੈ ਕੇ ਆਏ 495 ਰੁਪਏ ਰੇਂਜ ਚ। ਮਸਲੀਨ ਦੇ ਸੂਟ, ਮਸਲੀਨ ਦੇ ਦੁਪੱਟੇ। ਭੈਣੋ, ਆਲ ਓਵਰ ਇੰਡੀਆ ਦੀ ਸ਼ਿਪਿੰਗ ਵੀ ਤੁਹਾਨੂੰ ਦੇ ਜਾ ਰਹੇ ਹਾਂ ਟੋਟਲੀ ਫ੍ਰੀ। ਚਾਹੇ ਘਰ ਬੈਠੇ ਮੰਗਵਾਓ, ਚਾਹੇ ਵਿਜ਼ਿਟ ਕਰਕੇ ਲੈ ਜਾਓ। Nanak hut jalandhar, ਅੱਧੇ ਤੋਂ ਵੀ ਘੱਟ ਰੇਟ। Nanak hut jalandhar, ਤੁਹਾਡੇ ਹੋਣੇ ਭੈਣੋ ਫਾਇਦੇ। ਡਿਜ਼ਾਈਨਰ ਸੂਟ ਹੈ, ਚੈੱਕ ਕਰੋ ਮਸਲੀਨ ਦਾ ਸੂਟ, ਮਸਲੀਨ ਕਾਟਨ ਦਾ ਦੁਪੱਟਾ ਨਾਲ ਆਏਗਾ। ਰੇਟ ਰਹੇਗਾ 495, ਨਾ ਕੋਈ ਦੇਗਾ ਨਾ ਕਿਤੋਂ ਮਿਲੇਗਾ। ਡਿਜ਼ਾਈਨਰ ਸੂਟ ਹੈ, ਮਾਰਕੀਟ ਪ੍ਰਾਈਸ 1200 1500। Nanak hut jalandhar ਹਰ ਸੂਟ ਦੇ ਉੱਪਰ ਇੱਕ ਵੱਡਾ ਡਿਸਕਾਊਂਟ ਭੈਣੋ ਮਿਲ ਰਿਹਾ ਹੈ। ਚਾਹੇ ਲਗਜ਼ਰੀ ਆਰਟੀਕਲ ਲੈ ਲਓ, ਇਧਰ ਨਵੇਂ ਤੋਂ ਨਵੇਂ ਰੰਗ ਮਿਲਣਗੇ। ਇਧਰ ਚੈੱਕ ਕਰੀ ਚਲੋ, ਨਵੀਆਂ ਤੋਂ ਨਵੀਆਂ ਕੁਆਲਿਟੀਆਂ, ਨਵੀਆਂ ਤੋਂ ਨਵੀਆਂ ਵੈਰਾਈਟੀਆਂ। ਲਵੈਂਡਰ ਕਲਰ ਚਾਹੇ ਲੈ ਲਓ, 495, 495। ਬਾਈ ਜੀ, ਸਾਰੇ ਸੂਟ ਭੈਣਾਂ ਨੂੰ ਦੇ ਦਿੱਤੇ ਅੱਜ ਆਪਾਂ 495, ਦੁਪੱਟੇ ਨਾਲ ਮਸਲੀਨ ਦੇ। ਡਿਜ਼ਾਈਨਰ ਰਹਿਣਗੇ, ਸੂਟ ਰਹਿਣਗੇ ਡਿਜ਼ਾਈਨਰ, ਰੇਟ ਰਹੇਗਾ 495। ਚਾਹੇ ਕਾਟਨ ਦੇ ਸੂਟ ਲੈ ਲਓ, ਕਾਟਨ ਦੁਪੱਟੇ ਵਾਲੇ ਲੈ ਲਓ, ਡਿਜੀਟਲ ਸੂਟ ਲੈ ਲਓ, ਇੱਕ ਵੱਡਾ ਡਿਸਕਾਊਂਟ ਭੈਣੋ Nanak hut jalandhar ਮਿਲ ਰਿਹਾ। ਵਿਜ਼ਿਟ ਕਰਕੇ ਲੈ ਸਕਦੇ ਹੋ, ਆਨਲਾਈਨ ਘਰ ਬੈਠੇ ਮੰਗਵਾ ਸਕਦੇ ਹੋ। ਆਲ ਓਵਰ ਇੰਡੀਆ ਦੀ ਸ਼ਿਪਿੰਗ ਰਹੇਗੀ ਫ੍ਰੀ। ਨੰਬਰ ਤੁਹਾਡੀ ਭੈਣੋ ਸਕਰੀਨ ਤੇ ਦੇ ਦਿੱਤਾ ਹੈ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਚਾਹੇ ਘਰ ਬੈਠੇ ਮੰਗਾਓ ਤੇ ਚਾਹੇ ਵਿਜ਼ਿਟ ਕਰਕੇ ਲੈ ਜਾਓ। ਰੇਟ ਰਹੇਗਾ ਸਿਰਫ 495। ਹੁਣੇ ਸਕਰੀਨਸ਼ਾਟ ਲਓ ਤੇ ਦਿੱਤੇ ਹੋਏ ਨੰਬਰ ਤੇ ਹੁਣੇ ਹੀ ਭੇਜੋ ਜੀ।